ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਕੌਰ। ਕੀ ਤੁਹਾਨੂੰ ਪਤਾ ਕਿ ਇੰਡੀਆ ਦੇ ਵਿੱਚ ਐਗਜ਼ਾਮ ਦੇ ਵਿੱਚ ਪਾਸ ਹੋਣ ਲਈ 33% ਹੀ ਕਿਉਂ ਜ਼ਰੂਰੀ ਨੇ? 34 ਜਾਂ ਫਿਰ ਇਸ ਤੋਂ ਵੱਧ ਘੱਟ ਕਿਉਂ ਨਹੀਂ? ਕਦੇ ਸੋਚਿਆ? ਜੇ ਨਹੀਂ ਪਤਾ ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ। ਅਸੀਂ ਦੱਸਦੇ ਹਾਂ ਕਿ 33% ਲੈਣ ਪਿੱਛੇ ਕੀ ਕਾਰਨ ਹੈ। 1857 ਈਸਵੀ ਦਾ ਵਿਦਰੋਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ। ਉਹੀ ਮੰਗਲ ਪਾਂਡੇ ਜਿਸ ਨੂੰ ਕਿ ਭਾਰਤ ਦਾ ਪਹਿਲਾ ਗਦਰ ਕਿਹਾ ਗਿਆ। ਗਦਰ ਤੋਂ ਬਾਅਦ 1858 ਈਸਵੀ ਵਿੱਚ ਪਹਿਲੀ ਵਾਰ 10th ਦੇ ਐਗਜ਼ਾਮ ਹੋਏ। 10th ਦੇ ਐਗਜ਼ਾਮ ਲੈਣ ਵੇਲੇ ਇਹ ਸਵਾਲ ਉੱਠਿਆ ਕਿ ਬੱਚਿਆਂ ਨੂੰ ਪਾਸ ਕਰਨ ਦੇ ਲਈ ਪਾਸਿੰਗ ਮਾਰਕ ਕਿੰਨੇ ਲਏ ਜਾਣ। 1864 ਦੇ ਵਿੱਚ ਭਾਰਤ ਸਰਕਾਰ ਨੇ ਸਿੱਖਿਆ ਪ੍ਰਣਾਲੀ ਨੂੰ ਇੱਕ ਨਵਾਂ ਰੂਪ ਦੇਣ ਦੇ ਲਈ ਡਾਕਟਰ ਦੌਲਤ ਕੋਠਾਰੀ ਦੀ ਅਗਵਾਈ ਦੇ ਵਿੱਚ ਇੱਕ ਕਮਿਸ਼ਨ ਤਿਆਰ ਕੀਤਾ। ਉਹ ਕਮਿਸ਼ਨ ਦਾ ਨਾਮ ਸੀ ਕੋਠਾਰੀ ਕਮਿਸ਼ਨ। ਉਸ ਦੀ ਰਿਪੋਰਟ ਦੇ ਮੁਤਾਬਕ ਦੱਸਿਆ ਗਿਆ ਕਿ 1858 ਦੇ ਵਿੱਚ ਜਦੋਂ ਪਹਿਲੀ ਵਾਰ 10th ਦੇ ਐਗਜ਼ਾਮ ਲਏ ਗਏ ਤਾਂ ਇਹ ਸਵਾਲ ਉੱਠਿਆ ਕਿ ਬੱਚਿਆਂ ਨੂੰ ਪਾਸਿੰਗ ਮਾਰਕ ਦੇ ਲਈ ਕਿੰਨੇ ਨੰਬਰ ਲੈਣੇ ਜ਼ਰੂਰੀ ਨੇ। ਤਾਂ ਉਦੋਂ ਉਹਨਾਂ ਨੇ ਇੰਗਲੈਂਡ ਚਿੱਠੀ ਪਾ ਕੇ ਇਹ ਪੁੱਛਿਆ ਉੱਥੋਂ ਦੀ ਸਰਕਾਰ ਨੂੰ ਕਿ ਭਾਰਤ ਜੋ ਗੁਲਾਮ ਦੇਸ਼ ਆ, ਉਸ ਦੇ ਵਿੱਚ ਅਸੀਂ ਐਗਜ਼ਾਮ ਲੈ ਰਹੇ ਹਾਂ, ਤਾਂ ਉਹ ਬੱਚਿਆਂ ਨੂੰ ਪਾਸਿੰਗ ਮਾਰਕ ਕਿੰਨੇ ਹੋਣੇ ਚਾਹੀਦੇ ਆ। ਤਾਂ ਉਦੋਂ ਇੰਗਲੈਂਡ ਵਾਲਿਆਂ ਨੇ ਕਿਹਾ ਕਿ ਆਪਣੇ ਇੱਥੇ ਕਿੰਨੇ ਪਰਸੈਂਟੇਜ ਨੇ? ਤਾਂ ਉਹਨਾਂ ਨੇ ਦੱਸਿਆ ਕਿ ਆਪਣੇ ਇੱਥੇ ਪਾਸ ਹੋਣ ਦੇ ਲਈ 65% ਨੇ। ਤਾਂ ਉਹ ਸਮਝਦੇ ਸਨ ਕਿ ਜੋ ਭਾਰਤ ਦੇਸ਼ ਦੇ ਲੋਕ ਨੇ ਉਹ ਸਾਡੇ ਨਾਲੋਂ ਅੱਧੀ ਬੁੱਧੀ ਦੇ ਨੇ, ਉਹਨਾਂ ਕੋਲ ਅੱਧੀ ਬੁੱਧੀ ਸਾਡੇ ਨਾਲੋਂ ਘੱਟ ਹੈ। ਤਾਂ ਉਹਨਾਂ ਨੇ ਇਹ ਸੋਚਿਆ ਕਿ ਜੇਕਰ ਆਪਣੇ ਇੱਥੇ 65% ਆ ਤਾਂ ਉੱਥੇ ਸਿਰਫ 32.5% ਕਰ ਦੇਵੋ। ਤਾਂ ਉਸ ਸਮੇਂ ਤੋਂ ਬਾਅਦ ਪਾਸਿੰਗ ਮਾਰਕ 32.5 ਹੋ ਗਏ। 1858 ਤੋਂ ਲੈ ਕੇ 1861 ਤੱਕ 32.5% ਚੱਲਦੇ ਆਏ। ਇਸ ਤੋਂ ਬਾਅਦ 1861 ਤੋਂ ਬਾਅਦ ਕੈਲਕੂਲੇਟ ਈਜ਼ੀ ਕਰਨ ਦੇ ਲਈ ਇਸ ਨੂੰ 33% ਕਰਤਾ ਤੇ ਉਸ ਤੋਂ ਬਾਅਦ ਹੁਣ 162 ਸਾਲ ਹੋ ਗਏ, ਇਹੀ 33% ਪਾਸਿੰਗ ਮਾਰਕ ਚੱਲਦੀ ਆ ਰਹੀ ਹੈ। ਅੱਜ ਕੱਲ੍ਹ ਤਾਂ ਬੱਚੇ 90 ਪਲੱਸ, 98, 99% ਤੱਕ ਬੱਚੇ ਇੱਕ ਐਗਜ਼ਾਮ ਦੇ ਵਿੱਚੋਂ ਨੰਬਰ ਲੈ ਲੈਂਦੇ ਨੇ। ਤੇ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀ ਪਾਸਿੰਗ ਮਾਰਕ 33% ਆ, ਇਸ ਨੂੰ ਵਧਾਉਣਾ ਚਾਹੀਦਾ ਕਿ ਇਸ ਨੂੰ 65 ਕਰ ਦੇਣਾ ਚਾਹੀਦਾ? ਐਂਡ ਨਾਲ ਨਾਲ ਮੈਨੂੰ ਇਹ ਵੀ ਦੱਸਿਓ ਕਿ ਤੁਸੀਂ 33% ਵਾਲੇ ਹੋ ਕਿ 65% ਵਾਲੇ। ਹੋਰ ਅਜਿਹੀ ਅਪਡੇਟ ਦੇ ਲਈ ਤੁਸੀਂ ਦੇਖਦੇ ਰਹੋ ਸਕਰੋਲ ਪੰਜਾਬ।